ਕਿਸਾਨ ਭਰਾਓ ਕੱਲ 19 ਮਾਰਚ 2025 ਸੰਬੂ ਦੇ ਖਨੌਰੀ ਬਾਰਡਰ ਤੇ ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਨਾਲ ਕੇਂਦਰ ਦੇ ਮੰਤਰੀਆਂ ਦੀ ਤੇ ਪੰਜਾਬ ਦੇ ਮੰਤਰੀਆਂ ਦੀ ਮੀਟਿੰਗ ਸੀ ਜੋ ਪਿਛਲੇ ਦਿਨੀ ਤੈਅ ਹੋਈ ਸੀ ਉਹ ਮੀਟਿੰਗ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਤੇ ਕੁਝ ਵਿਚਾਰ ਚਰਚਾ ਕਰਨੀ ਸੀ ਬਜਾਏ ਇਸ ਦੇ ਕਿਉਂ ਵਿਚਾਰ ਚਰਚਾ ਕਰਕੇ ਉਸ ਮਸਲੇ ਦਾ ਹੱਲ ਕੱਢਿਆ ਜਾਂਦਾ ਕਿਸਾਨਾਂ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹੜਾ ਇੱਕ ਬਹੁਤ ਵੱਡਾ ਵਿਸ਼ਵਾਸ ਘਾਤ ਹੈ ਗੱਲਾਂ ਬਾਤਾਂ ਸਰਕਾਰਾਂ ਨਾਲ ਹੁੰਦੀਆਂ ਨੇ ਹਥਿਆਰਮੰਦ ਬਗਾਵਤ ਕਰ ਰਹੀਆਂ ਜਿੱਥੇ ਬੰਦੀਆਂ ਨਾਲ ਵੀ ਹੁੰਦੀਆਂ ਨੇ ਉਹਨਾਂ ਨਾਲ ਵੀ ਗੱਲਬਾਤ ਜਦ ਚੱਲਦੀ ਹੈ ਕਦੇ ਉਹਨਾਂ ਨੂੰ ਵੀ ਰੈਸਟ ਨਹੀਂ ਕੀਤਾ ਜਾਂਦਾ ਕਿੰਦਾ ਨਹੀਂ ਕੀਤਾ ਜਾਂਦਾ ਇਹ ਜੰਤਕ ਜਥੇਬੰਦੀਆਂ ਮਾਸ ਮੂਵਮੈਂਟ ਵਾਲੇ ਜਥੇਬੰਦੀਆਂ ਜਿਹੜੀਆਂ ਹਰ ਵੇਲੇ ਗੱਲਬਾਤ ਵਿੱਚ ਆਉਂਦੀਆਂ ਜਾਂਦੀਆਂ ਰਹਿੰਦੀਆਂ ਉਹਨਾਂ ਨਾਲ ਇਸ ਤਰ੍ਹਾਂ ਦਾ ਬਿਸ਼ਵਾਸ ਘੱਟ ਕਰਨਾ ਬਹੁਤ ਵੱਡੀ ਦਾ ਤੋਖ ਹੈ ਇੱਕ ਮੂਮੈਂਟ ਨਾਲ ੜਕ ਲੈ ਕੇਂਦਰ ਤੇ ਪੰਜਾਬ ਦੀ ਸਰਕਾਰ ਕਾਰਪੋਰੇਟ ਹਿੱਤਾਂ ਨੂੰ ਹੋਰਨ ਦੇ ਖਾਤਰ ਦੇ ਲੈ ਨਹੀਂ ਜਾਣ ਦੇਣਾ ਛੰਡੀ ਕਰ ਨਹੀਂ ਜਾਣ ਦੇਣਾ ਤੇ ਇਸ ਗਲਤੀ ਤਾਂ ਹੋਇਆ ਕਿ ਗੈਸ ਲਾਈਨ ਤੇ ਪੰਜ ਜਬਰੀ ਕੱਢਣੀਆਂ ਨੇ ਭਾਰਤ ਮਾਲਾ ਪਤਕਾਰੀਆਂ ਸ਼ੜਕਾਂ ਜਬਰੀ ਕੱਢਣੀਆਂ ਨੇ ਸੋਡੇ ਮਕਾਨ ਢਾਉਣੇ ਨੇ ਸੋਡੇ ਘਟਾਉਣੇ ਨੇ ਜਿਹਨਾਂ ਇਹ ਕਿਸਮ ਦੇ ਅਧਿਕਾਰ ਪੁਰਸ਼ ਨੂੰ ਦੇਣੇ ਕਿ ਆਪੇ ਪੁਰਸ ਅਤੇ ਆਪੇ ਜੱਜ ਯਾਨੀ ਕਾਰਪੋਰੇਟਾਂ ਦੇ ਪੱਖ ਦੇ ਵਿੱਚ ਭੁਗਤਣ ਦੀ ਜਿਹੜੀ ਨੀਤੀ ਹੈ ਕਿਸਾਨ ਮੂਵਮੈਂਟ ਨੂੰ ਧਾਰੜਕੇ ਇਹ ਬਹੁਤ ਖਤਰਨਾਕ ਹੈ ਅਸੀਂ ਇਹ ਨਹੀਂ ਜ਼ੋਰਦਾਰ ਖੇਤੀ ਕਰਦੇ ਕੱਲ ਜੋ ਕੁਝ ਵੀ ਵਾਪਰਿਆ ਇਹਦੇ ਸਬੰਧ ਚ ਅਸੀਂ ਆਪਣੇ ਜਥੇਬੰਦੀ ਵੱਲੋਂ ਕਈ ਜਥੇਬੰਦੀਆਂ ਨਾਲ ਸਲਾਮ مشورہ ਕੀਤਾ ਤੇ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਦੇ ਪੁਤਲੇ ਫੁੱਕਣ ਦਾ ਫੈਸਲਾ ਕੀਤਾ ਤੇ ਬਿਜਾਰੇ ਕਰਨ ਦਾ ਫੈਸਲਾ ਕੀਤਾ ਅਸੀਂ ਬੇਨਤੀ ਕਰਦੇ ਹਾਂ ਜਿਹੜੀਆਂ ਜਥੇਬੰਦੀਆਂ ਮੈਨੂੰ ਸੁਣ ਰਹੀਆਂ ਕਿ ਉਹ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਆਪਣੇ ਦੌਰ ਤੇ ਕਿੰਨਾ ਕਿ ਸਰ ਤੇ ਯੋਗਦਾਨ ਪਾ ਸਕਦੀਆਂ ਨੇ ਜਰੂਰ ਪਾਉਣ ਅਸੀਂ ਬਹੁਤ ਸਾਰੇ ਸਾਥੀਆਂ ਨਾਲ ਗੱਲਾਂ ਹੋਈਆਂ ਨੇ ਸਾਡੀਆਂ ਕੁਝ ਸਾਥੀਆਂ ਸਾਡੇ ਨਾਲ ਗੱਲਬਾਤਾਂ ਦੇ ਵਿੱਚ ਉਹਨਾਂ ਦੇ ਫੋਨ ਨਹੀਂ ਮਿਲ ਸਕੇ ਚੱਕੇ ਨਹੀਂ ਉਹਨਾਂ ਦੇ ਸੰਪਰਕ ਨਹੀਂ ਹੋ ਸਕੇ ਆ ਤੇ ਜਿਹੜੀਆਂ ਜਥੇਬੰਦੀਆਂ ਸੰਪਰਕ ਨਹੀਂ ਹੋ ਸਕੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਉਹ ਵੀ ਇਸ ਰੋਜ਼ ਪ੍ਰਦਰਸ਼ਨ ਚ ਸ਼ਾਮਲ ਹੋਣ ਤੁਹਾਡਾ ਬਹੁਤ ਬਹੁਤ ਧੰਨਵਾਦ